ਵਾਹਿਗੁਰੂ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੈਗਾ ਮਾਰਨਿੰਗ ਦਾ, ਸ- ਸਵਾ ਕੁ ਅੱਠ ਹੋਏ ਹਜੇ, ਸਾਢੇ ਅੱਠ ਹੋ ਗਏ। ਤੇ ਅੱਜ ਧੁੱਪ ਵੀ ਮੱਧਮ ਜੀ ਤੇ ਕੰਮ ਵੀ ਮੱਧਮ ਮੱਧਮ ਜਿਹੇ ਹੋਏ ਆ। ਤੇ ਸਵੇਰ ਵਾਲੇ ਆਪਾਂ ਕੰਮ ਧੰਦੇ ਸਾਰੇ ਨਿਬੇੜ ਲਏ, ਕੱਪੜੇ ਕੁੱਪੜੇ ਧੋ ਲਏ। ਹੁਣ ਨਾ ਠੰਡ ਵੀ ਥੋੜੀ ਜਿਹੀ ਵੱਧਦੀ ਜਾਂਦੀ ਆ ਤੇ ਕੰਮ ਵੀ ਹੌਲੀ ਹੋਣ ਲੱਗ ਗਈ ਹੈ ਨਾ। ਤੇ ਵੈਸੇ ਹਨੇਰੇ ਵੀ ਠੰਡ ਘੱਟ ਹੁੰਦੀ ਆ। ਮੈਂ ਤਾਂ ਹੀ ਸਵੇਰੇ ਸਵੇਰੇ ਕੱਪੜੇ ਧੋ ਕੇ ਉਦੋਂ ਬਾਅਦ ਚ ਜਾਂਦੀ ਹੁੰਦੀ ਗੁਰਦੁਆਰੇ ਨਹਾ ਕੇ, ਵੀ ਚੱਲ ਗੁਰਦੁਆਰੇ ਗੁਰੂ ਘਰ ਤਾਂ ਜਦੋਂ ਮਰਜ਼ੀ ਜਾ ਵੜੋ, ਗਿਆਰਾਂ ਵਜੇ ਤੱਕ ਖੁੱਲ੍ਹਾ ਹੁੰਦਾ। ਤੇ ਮੈਨੂੰ ਐਂ ਹੁੰਦਾ ਚੱਲ ਵੈਸੇ ਵੀ ਮੈਨੂੰ ਹੁਣ ਪੰਜ ਸੱਤ ਹਫ਼ਤਾ ਹੀ ਹੋ ਗਿਆ, ਅਰਦਾਸ ਹੋ ਜਾਂਦੀ ਹੈ ਮੇਰੇ ਜਾਣ ਤੋਂ ਪਹਿਲਾਂ, ਤੇ ਜਾਂ ਮੈਂ ਉਦੋਂ ਹੀ ਵੀ ਵੜਦੀ ਹੁੰਦੀ ਮਗਰੇ। ਤੇ ਆਈਂ ਆ ਕਿ ਹੁਣ ਠੰਡ ਹੋ ਗਈ ਆ ਤੇ ਕੰਮ ਧੰਦੇ ਇਸ ਵੇਲੇ ਧੁੱਪ ਲੇਟ ਨਿਕਲਿਆ ਕਰੂਗੀ ਤੇ ਹੌਲੀ ਹੌਲੀ ਲੱਗੇ ਰਿਹਾ ਕਰਾਂਗੇ ਫਿਰ ਆਪਾਂ। ਤੇ ਚਲੋ ਜੀ, ਆਪਾਂ ਬਲੌਗ ਕਰ ਲਿਆ ਹੈਗਾ ਸ਼ੁਰੂ। ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਤੇ ਹੁਣ ਆਪਾਂ ਸਾਗ ਦਾ ਤੜਕਾ ਚੀਰ ਲਈਏ। ਕੱਲ੍ਹ ਵਿੱਚ ਦੀ ਸਬਜ਼ੀ ਬਣਾ ਲਈ ਸੀਗੀ, ਸਾਗ ਬਣਾਇਆ ਸੀ ਪਰਸੋਂ। ਇਹ ਵੀ ਜਿਵੇਂ ਜਿਵੇਂ ਪੁਰਾਣਾ ਹੁੰਦਾ ਉਵੇਂ ਉਵੇਂ ਸਵਾਦ ਲੱਗਦਾ। ਫਿਰ ਅੱਜ ਲਾ ਲਾਂਗੇ ਹੁਣ ਸਾਰੇ ਤੜਕਾ ਜਿਹੜਾ ਪਿਆ। ਤੇ ਮੈਂ ਕਿਹਾ ਬਹਿ ਕੇ ਨਾਲੇ ਬਿੰਦ ਕੁ ਧੁੱਪ ਸੇਕਦੀ ਆ ਤੇ ਨਾਲੇ ਤੜਕਾ ਚੀਰ ਲੈਨੀ ਆ। ਹਜੇ ਨਾ ਮੈਂ ਆ ਸ਼ਾਲ ਹੀ ਕੱਢੇ ਸੀਗੇ ਜਾਂ ਬਸ ਮਾੜੇ ਲੈਣਗ ਜੀ ਵਾਲੇ ਕੱਪੜੇ ਸੂਟ ਆਪਦੇ ਕੱਢੇ ਸੀਗੇ, ਤੇ ਹਜੇ ਕੋਟੀਆਂ ਜੈਕਟਾਂ ਕੁਛ ਨਹੀਂ ਸੀ ਕੱਢਿਆ। ਅੱਜ ਮੈਨੂੰ ਠੰਡ ਲੱਗਦੀ ਸੀ, ਅੱਜ ਮੈਂ ਗੁਰਦੁਆਰਿਓਂ ਆ ਕੇ ਨਾ ਬਿੰਦ ਕੁ ਪੈ ਕੇ ਨਿੱਘੀ ਹੋ ਕੇ ਫੇਰ ਉੱਠ ਕੇ ਆਈ ਆ ਬਾਹਰ। ਹੁਣ ਮੈਂ ਕਿਹਾ ਚੱਲ ਰੋਟੀ ਤੇ ਤੜਕਾ ਹੀ ਆ ਹੁਣ, ਬਾਕੀ ਸਾਰਾ ਕੰਮ ਸਵੇਰੇ ਸਵਾ ਨਿਬੇੜ ਲਿਆ ਸੀ। ਤੇ ਅੱਜ ਕੱਢਦੀ ਆ ਜੈਕਟਾਂ ਜੂਕਟਾਂ ਜਿਹੀਆਂ ਕੱਢਦੀ ਆ। ਸਵੇਰੇ ਸਵੇਰੇ ਠੰਡ ਲੱਗਦੀ ਆ ਫਿਰ ਨਹਾ ਕੇ ਜੋ ਗੁਰਦੁਆਰੇ ਜਾਈਦਾ।
ਹੁਣ ਰੁੱਤ ਹੀ ਸਿਆਲ ਦੇ ਮਹੀਨੇ ਬਸ ਦਾਲਾਂ ਸਬਜ਼ੀਆਂ ਨੂੰ ਜੀ ਨਹੀਂ ਕਰਦਾ, ਸਾਗ ਨੂੰ ਹੀ ਜੀ ਕਰਦਾ ਹੁੰਦਾ ਵੀ ਸਾਗ ਹੋਵੇ ਹਨਾ। ਹੁਣ ਤਾਂ ਬਸ ਪੰਜੀ ਸੱਤੀ ਦਸੀ ਦਿਨੀ ਹਫ਼ਤੇ ਪਿੱਛੋਂ ਸਾਗ ਹੀ ਬਣਿਆ ਕਰਨਾ। ਇੱਕ ਵਾਰ ਬਣਾਇਆ ਦੋ ਤਿੰਨ ਡੰਗ ਵੈਸੇ ਵੀ ਨਿਕਲ ਜਾਂਦੇ ਆ। ਹੁਣ ਅੱਜ ਵਾਲੀ ਸਣੇ ਤਿੰਨ ਡੰਗ ਹੋ ਜਾਣੇ ਆ। ਚੁੱਲ੍ਹੇ ਤੇ ਲਾਵਾਂਗੇ ਤੜਕਾ, ਮਗਰੇ ਲੱਗ ਜਾਂਗੇ ਰੋਟੀ ਬਸ। ਆਟਾ ਗੁੰਨ੍ਹ ਤੜਕਾ ਚੁੱਲ੍ਹੇ ਤੇ ਲਾਉਣੀ ਆ। ਚੁੱਲ੍ਹੇ ਤੇ ਸੋਹਣੀ ਚੀਜ਼ ਰਿੱਝ ਜਾਂਦੀ ਹੈ, ਕੜਾਹੀ ਨੂੰ ਕਿਉਂ ਥੱਲੇ ਨੂੰ ਸਾਰੇ ਨੂੰ ਸੇਕ ਲੱਗਦਾ ਫਿਰ, ਤੇ ਬਹਿੰਦੇ ਤੜਕਾ ਭੁੱਜ ਜਾਂਦਾ। ਇੱਕ ਪਾਉਂਗੀ ਟਮਾਟਰ। ਅੱਜ ਤਾਂ ਮੈਂ ਸਵੇਰੇ ਉੱਠ ਕੇ ਯੋਗਾ ਵੀ ਕੀਤਾ, ਯੋਗਾ ਵੀ ਸ਼ੁਰੂ ਕਰ ਲਿਆ ਮੈਂ। ਕਿਉਂ ਆਹ ਗੋਡੇ ਗੁੱਡੇ ਕੁਛ ਤਾਂ ਠੰਡ ਕਰਕੇ ਕੁਛ ਊਂ ਦੁਖਣ ਲੱਗ ਗਏ ਆ। ਚਲੋ ਜੀ, ਕਰਦੇ ਰਵਾਂਗੇ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ। ਉਹ ਵੀ ਆਪਾਂ ਪਹੁੰਚ ਗਏ ਖੇਤ। ਖੇਤ ਆਪਾਂ ਬਾਬੇ ਲਈ ਲੈ ਕੇ ਆਏ ਆ ਕੜਾਹੀ ਅੱਜ। ਉਹ ਘਰ ਅੱਜ ਦੀ ਲੱਗਾ ਕੰਮ।
ਅਸੀਂ ਬਈ ਖਵਾਜੇ ਦੀ ਕੜਾਹੀ ਸੁੱਖੀ ਸੀ, ਅਸੀਂ ਦੋ ਥਾਈਂ ਤਾਂ ਲੈ ਗਏ ਸੀ, ਮੰਡੀਰੀ ਤੇ ਘਰ ਵਾਲੇ ਘਰ ਵਾਲੇ ਖੇਤ ਤੇ ਮੰਦਰ ਵਾਲੀ ਪੈਲੀ 'ਚ, ਤੇ ਮੱਲੀਆਂ ਵਾਲੀ ਪੈਲੀ ਤੇ ਮੰਡੀਰਾਂ ਵਾਲੀ ਰਹਿੰਦੀ ਸੀ। ਤੇ ਹੁਣ ਅੱਜ ਫਿਰ ਟਾਈਮ ਲੱਗਾ, ਦਲਜੀਤ ਦੀ ਲੈ ਕੇ ਚੱਲ ਗਏ ਕੜਾਹੀ। ਮੋਟਰ ਚੱਲਦੀ ਸੀ, ਬਾਰਾਂ ਵਜੇ ਤੱਕ ਲਾਈਟ ਰਹਿਣੀ, ਸਾਢੇ ਬਾਰਾਂ ਵਜੇ ਤੱਕ। ਤੇ ਬਾਬੇ ਖਵਾਜੇ ਬਲੀ ਦਾ ਨਾਂ ਲਿਆ।
ਤੇ ਇਹ ਚੱਲ ਇੱਕ ਸ਼ਰਧਾ ਭਾਵਨਾ ਹੀ ਹੁੰਦੀ ਆ ਹਰ ਇੱਕ ਇਨਸਾਨ 'ਚ ਹਨਾ। ਖਵਾਜਾ ਬਲੀ ਵੀ ਬਹੁਤ ਤਕੜਾ ਪੀਰ ਹੋਇਆ ਦੱਸਦੇ, ਖਵਾਜਾ ਬਲੀ ਕਰੀ ਭਲੀ।
ਨਹੀਂ ਨਹੀਂ, ਆਵਾਜ਼ ਆਪਣੀ।
ਤੇ ਮਾਲਕ ਚੱਲ ਹਰ ਇੱਕ ਦਾ ਸਤਿਕਾਰ ਕਰਨ ਦਾ ਬਲ ਦੇਵੇ, ਸਮੱਤ ਲਾਵੇ ਤੇ ਵਧੀਆ ਚੱਲ ਪਾਣੀ ਦੇ ਸਿਰ ਤੇ ਹੀ ਫਸਲ ਹੁੰਦੀ ਆ ਹਨਾ। ਇਹ ਨਾ ਪਰਸੋਂ ਜਦੋਂ ਅਸੀਂ ਆਲੂਆਂ ਨੂੰ ਪਾਣੀ ਛੱਡਦੇ ਸੀ, ਦਸਾਂ ਕੁ ਮਿੰਟਾਂ ਬਾਅਦ ਮੋਟਰ ਬੰਦ ਹੋ ਜਾਂਦੀ ਆ, ਫਿਰ ਉਹ ਸਟਾਰਟਰ ਤੇ ਹੱਥ ਜਿਹਾ ਮਾਰਨਾ ਪੈ ਜਾਂਦਾ ਹਨਾ। ਤੇ ਫਿਰ ਮੈਂ ਦਲਜੀਤ ਨੂੰ ਦੱਸਿਆ, ਫਿਰ ਇਹਨੇ ਕਿਹਾ ਵੀ ਕਹਿੰਦੀ ਕੜਾਹੀ ਤਾਂ ਆਪਾਂ ਮੱਥਾ ਟੇਕ ਕੇ ਆਉਣੀ ਆ, ਤੇ ਵੀ ਜੇ ਫੇਰ ਰੁਕੂਗੀ ਤਾਂ ਫੇਰ ਆਪਾਂ ਮਿਸਤਰੀ ਨੂੰ ਦਿਖਾ ਲਾਂਗੇ। ਤੇ ਹੁਣ ਚਲੋ ਮਾਲਕ ਕਰੇ ਕਿਰਪਾ।
ਵਿਖਾ ਲਈ ਮਿਸਤਰੀ ਨੂੰ, ਰਿਲੇ ਕਰਨ ਵਾਲੀ ਸੀ।
ਅੱਛਾ ਕਰਤੀ ਉਹਨੇ, ਚਲੋ ਠੀਕ ਆ, ਆ ਵੀ ਜ਼ਰੂਰੀ ਆ ਯਾਰ।
ਮੈਂ ਕਿਹਾ ਇਹਨਾਂ ਨੇ ਕਣਕ ਨੂੰ ਪਾਣੀ ਨਹੀਂ ਲਾਤਾ ਯਾਰ, ਉਹ ਵੀ ਭਰੀ ਫਿਰਦੇ, ਕਣਕ ਘੱਟ ਉੱਗੀ ਸੀ।
ਹਾਂ ਹਾਂ ਉਹ ਉੱਗੀ ਨਹੀਂ ਹੋਣੀ ਫਿਰ।
ਲੈ ਖਾ ਲਓ ਤੁਸੀਂ।
ਓਏ ਆ ਜਾਓ ਕਾਂਤੇ, ਚਾਹ ਪੀ ਲਓ। ਇੱਕ ਥੱਲੇ ਥੱਲੇ ਅੱਧੀਆਂ ਖਾਲੀਆਂ ਨੂੰ ਹੀ ਰੱਖੋ ਪਾਣੀ, ਬਾਹਲਾ ਨਾ ਭਰੋ ਯਾਰ, ਥੱਲੇ ਹੀ ਰੱਖੋ ਅੱਧੀ ਅੱਧੀ ਖਾਲੀ ਬਸ। ਪਾਣੀ ਲਾਈ ਜਾਂਦੇ ਆ ਕਾਂਤਾ ਤੇ ਕੇਪੀ, ਤੇ ਜਾਣੀ ਸਿਸਟਮ ਬਾਬੇ ਨਾਨਕ ਦੀ ਕਿਰਪਾ ਨਾਲ ਵਧੀਆ ਚੱਲੀ ਜਾਂਦਾ। ਆਲੂ ਵੀ ਉਗਦੇ ਆਉਂਦੇ ਆ। ਕੱਲ੍ਹ ਚਾਰਾਂ ਕਿੱਲਿਆਂ ਤੇ ਤਾਂ ਸਪਰੇਅ ਕਰਾਤੀ, ਨਦੀਨ ਬਹੁਤ ਹੋਇਆ। ਜੇ ਕਿਤੇ ਕਣਕ ਬੀਜ ਲੈਂਦੇ ਤੇ ਕੱਲਾ ਗੁੱਲੀ ਡੰਡਾ ਹੀ ਹੋਣਾ ਸੀ। ਕੁਦਰਤੀ ਮਾਲਕ ਹੀ ਆ ਵੀ ਸਿੱਧੇ ਪਾਸੇ ਨੂੰ ਆਪਾਂ ਨੂੰ ਤੋਰ ਦਿੰਦਾ, ਬੰਦਾ ਤਾਂ ਸਿਆਣਾ ਹੋ ਕੇ ਕੁਛ ਵੀ ਨਹੀਂ ਕਰ ਸਕਦਾ। ਤੇ ਜਿਵੇਂ ਆਪਣੇ ਕੋਲ ਆਲੂਆਂ ਦਾ ਬੀਜ ਵੀ ਹੈ ਨਹੀਂ ਸੀ ਐਤਕੀ, ਤੇ ਚਲੋ ਬੀਜ ਵੀ ਸੱਜਣਾ ਮਿੱਤਰਾਂ ਨੇ ਦੇਤਾ, ਤੇ ਆਲੂ ਲਾਤੇ ਆਪਾਂ ਨੌ ਕਿੱਲੇ। ਤੇ ਕੱਲ੍ਹ ਆ ਚਾਰਾਂ ਕਿੱਲਿਆਂ ਤੇ ਤਾਂ ਸਪਰੇਅ ਕਰਾਤੀ, ਵੇਖੋ ਗੁੱਲੀ ਡੰਡਾ ਕਿੰਨਾ ਹੋਇਆ ਵਿਆ, ਵੱਟਾਂ ਭਰੀਆਂ ਪਈਆਂ। ਕੱਲ੍ਹ ਇਹਦੇ ਤੇ ਪਾਤੀ ਆ ਦਵਾਈ ਵਧੀਆ, ਤੇ ਹੁਣ ਇੱਕ ਦੋ ਦਿਨਾਂ 'ਚ ਮਰ ਜੂਗਾ ਸਾਰਾ ਗੁੱਲੀ ਡੰਡਾ ਨਦੀਨ ਜੋ ਵੀ ਆ। ਤੇ ਉਧਰ ਪਾਣੀ ਲਾਈ ਜਾਂਦੇ ਆ ਦੁਬਾਰਾ, ਉਹ ਪੈਲੀ ਥੋੜ੍ਹੀ ਜਿਹੀ ਖੁਸ਼ਕ ਸੀਗੀ, ਦੁਬਾਰਾ ਪਾਣੀ ਲਾਉਂਦੇ ਆ ਤੇ ਬਾਅਦ 'ਚ ਚਲੋ ਨਦੀਨ ਹੋ ਗਿਆ, ਉਹ ਫਿਰ ਉਹ ਤੇ ਸਪਰੇਅ ਕਰ ਦਿਆਂਗੇ। ਜੇਕਰ ਉਹ ਖਾਲੀ ਥਾਂ ਸੀ ਜਿਹੜਾ ਉੱਥੇ ਯਾਰ ਘਰੇ ਪਿਆ ਸੀ ਆਪਣੇ ਤੋਰ ਗਿਆ ਯਾਰ, ਉਹਦੇ ਵੀ ਮਾੜਾ ਜਿਹਾ ਨਾਲੇ ਸਾਗ ਹੋ ਜਾਣਾ ਸੀ। ਇਹ ਤਾਂ ਪਾਣੀ ਉਹ ਤੇ ਵੀ ਚੜਾ ਦਿਓ। ਚਲੋ
ਚਲੋ ਚਾਹ ਪੀ ਲਈਏ। ਲਾਈਟ ਚਲੀ ਗਈ ਆ। ਮੈਨੂੰ ਚਾਰ ਕੁ ਭਿੰਡੀਆਂ ਤੇ ਚਿੱਪੜ ਦਿਸ ਗਏ, ਮੈਂ ਕਿਹਾ ਚੱਲ ਭੋਰਾ ਕੁ ਸਬਜ਼ੀ ਬਣਾ ਲੈਂਦੀ ਹਾਂ। ਵੈਸੇ ਸਾਗ ਪਿਆ, ਸਾਗ ਨਾਲ ਰੋਟੀ ਖਾਵਾਂਗੇ ਸਾਰੇ ਜਾਣੇ। ਬੇਹੀਆਂ ਨਾ ਫਿਰ ਸਵਾਦ ਜਿਹੀਆਂ ਨਹੀਂ ਲੱਗਦੀਆਂ ਬੇਹੀਆਂ, ਜਦੋਂ ਉੱਤੋਂ ਦੀ ਦੋ ਦਿਨ ਲੰਘ ਜਾਂਦੇ।
ਹੈ? ਤੇ ਕੋਈ ਨਹੀਂ, ਫਿਰ ਮੈਂ ਹੁਣ ਆਹ ਸਬਜ਼ੀ ਨੂੰ ਤੜਕਾ ਲਾਉਣੀ ਆ, ਫਿਰ ਜਾਨੀ ਆ। ਹਾਂ ਪੁੱਤ, ਕਿਹਦੀਆਂ? ਡੇਜੀ ਦੀਆਂ ਬੋਰੀਆਂ ਉੱਥੇ ਪਿੰਜਰੇ 'ਚ ਹੀ ਸੀ, ਪਿੰਜਰੇ 'ਚ ਹੀ ਸੀ।
ਹੈ?
ਇਹਨਾਂ ਨੇ ਚੱਕ ਕੇ ਗਾਂਹ ਪਿਛਾਂ ਕਰਤੀਆਂ ਹੁਣ ਵੱਡੇ ਜੀ।
ਕਿਹੜੇ ਪਿੰਜਰੇ 'ਚ? ਉਹਦੇ ਵਿੱਚ ਰੱਖੇ ਸੀ?
ਵੱਡੇ ਪਿੰਜਰੇ ਦੇ ਤੇ ਵਿੱਚ ਹੀ ਵਿਛਾਉਣੀ ਹੁੰਨੀ ਆ।
ਹਾਂ, ਕੀ ਪੁੱਛਿਆ ਮੈਂ ਤੈਨੂੰ? ਗੋਲੀਆਂ ਪੁੱਛਿਆ, ਗੋਲੀਆਂ।
ਅੱਛਾ, ਗੋਲੀ ਦੇਤੀ, ਗੋਲੀ ਦੇਤੀ, ਖਾ ਗਈ ਇੱਕ, ਆਪੇ ਹੀ ਕੁੜਕ ਗਈ।
ਕਦੋਂ? ਕਾਹਦੇ ਨਾਲ?
ਮੈਂ ਰੋਟੀ ਪਾਤੀ ਇਹਨੂੰ।
ਫੜ ਗਈ।
ਹਾਂ, ਮੈਂ ਇਹਦੇ ਮੂੰਹ ਚ ਪਾਈ, ਇਹਨੇ ਕੁੜਕ ਲਈ। ਮੈਂ ਵੇਖੀ ਗਈ, ਮੈਂ ਕਿਹਾ ਥੱਲੇ ਨਾ ਸਿੱਟੇ। ਮੈਂ ਕਿਹਾ ਕਿਤੇ ਬੋਰੀਆਂ ਕਹਿੰਦਾ। ਤੇ ਮੈਂ
ਤੂੰ ਮਾਂ ਦਾ ਪਤਾ ਨਹੀਂ ਲੱਗ ਸਿੱਧੀਆਂ ਗੋਲੀਆਂ ਹੀ ਰੱਖੀ ਪਿੰਜਰੇ।
ਇੱਥੇ ਸੋਫੇ ਵਾਲੇ ਅੰਦਰ ਮੈਂ ਰੱਖ ਤੀਆਂ
ਅਹ ਵੱਡਾ ਪਿੰਜਰਾ ਰੱਖਿਆ ਜੀ।
ਤੇ ਰੱਖਿਓ, ਵਧੀਆ ਬਣਾ ਦੂਗਾ ਉਹ। ਨਾਲ ਟਾਇਰ ਲੈ ਜਾਓ ਤਿੰਨੇ, ਉਹਨੂੰ ਕਿ ਦੋਨੇ ਪਾਸੇ ਪੱਤੀਆਂ ਲਾ ਦੇ ਕਰ, ਵਧੀਆ ਬਣਾ ਦੇ।
ਨੰਬਰ ਨਾ ਹੁੰਦਾ।
ਨਹੀਂ, ਕਮਰੇ 'ਚ ਸੀ ਉਹ। ਕਰਨ, ਪਾਪਾ ਕਿੱਥੇ? ਆਵਾਜ਼ ਮਾਰੀ, ਪਾਪਾ ਨੂੰ ਭੇਜੀ। ਚਲ ਉਹੀ ਬਣਾਤੀ ਆ, ਜਿਹਦਾ ਜੀ ਕਰੂ ਖਾ ਲੂ। ਸਬਜ਼ੀ ਬਣੀ ਪਈ ਤਾਂ ਨਹੀਂ ਮਾੜੀ। ਲਓ ਜੀ, ਕੰਮ ਧੰਦੇ ਆਪਣੇ ਸਾਰੇ ਨਿਬੜ ਗਏ, ਛੇ ਵੱਜ ਗਏ। ਅੱਜ ਮੈਨੂੰ ਹਨੇਰਾ ਹੀ ਹੋ ਗਿਆ। ਵਿੱਚ ਦੀ ਤਾਂ ਮੈਂ ਦਿਖਾਉਣੀ ਆ ਤੁਹਾਨੂੰ ਕੀ ਕਰਨ ਲੱਗ ਗਈ ਸੀ। ਪਹਿਲਾਂ ਤਾਂ ਤੁਹਾਨੂੰ ਦਿਖਾਵਾਂ ਮੈਂ ਮੇਰੇ ਕਰਨ ਪੁੱਤ ਦੇ ਸ਼ੌਂਕ। ਜਿੱਦੇ ਕੀ ਕਰਕੇ ਆਇਆ, ਇੱਕ ਹੂਟਰ ਲਵਾਇਆ, ਇੱਕ ਲਾਈਟਾਂ ਲਵਾਈਆਂ ਥੱਲੇ ਰੰਗ ਬਰੰਗੀਆਂ ਜਿਹੀਆਂ। ਉਹਦੇ ਫੋਟੋ ਬਣਨੀ ਦੇ ਕੇ ਆਇਆ ਸੀ ਗੱਡੀ ਤੇ ਲਾਉਣ ਵਾਸਤੇ, ਇਹ ਬਣਾਈ। ਮੈਂ ਸ਼ਾਮ ਨੂੰ ਭਾਂਡੇ ਭੁੰਡੇ ਧੋ ਕੇ, ਅੱਜ ਨਾ ਸਵੇਰੇ ਮੈਨੂੰ ਠੰਡ ਲੱਗੀ ਤੇ ਮੈਂ ਕਿਹਾ ਜੈਕਟਾਂ ਬੈੱਡ 'ਚ ਰੱਖੀਆਂ ਪਈਆਂ ਸੀਗੀਆਂ, ਇਹ ਦੋਨੇ ਜੈਕਟਾਂ ਮੈਂ ਕੱਢ ਕੇ ਧੋਤੀਆਂ। ਮੈਂ ਕਿਹਾ ਸਵੇਰੇ ਗੁਰਦੁਆਰੇ ਜਾਣ ਲੱਗੀ ਨਾ ਪਾਉਂਗੀ। ਜੇ ਸਵੇਰੇ ਆਪਾਂ ਨਹਾਉਂਦੇ ਹਾਂ ਇਸ ਵਕਤ, ਫਿਰ ਉਦੋਂ ਠੰਡ ਲੱਗਦੀ ਆ। ਫਿਰ ਮੈਂ ਉਦੋਂ ਬਾਅਦ 'ਚ ਜਿਹੜਾ ਗੁਰਦੁਆਰਾ ਸਾਹਿਬ ਪਾ ਕੇ ਜਾਣਾ ਸੂਟ ਪ੍ਰੈਸ ਕੀਤਾ। ਹੁਣ ਵੀਰ ਜੀ ਨੇ ਪ੍ਰੈਸ ਲਾ ਲਈ ਆ। ਸਾਡੀ ਤਾਂ ਜੇਠ ਭਰਜਾਈ ਦੀ ਵਾਰੀ ਆਉਂਦੀ ਆ ਰਾਤ ਨੂੰ ਸੂਟ ਪ੍ਰੈਸ ਕਰਕੇ ਪਾਉਣ ਦੀ। ਸਾਰਾ ਦਿਨ ਸਾਡਾ ਕੰਮ 'ਚ ਨਿਕਲ ਜਾਂਦਾ।
ਹੈਂ? ਮੈਂ ਕਿਹਾ ਕਿਤੇ ਉਹੀ ਪਈ ਹੈ ਰਜਾਈ ਲਾਈ, ਰਜਾਈ ਹੈ ਨਹੀਂ ਤੇਰੇ ਕੋਲ।
ਮੈਨੂੰ ਸੌਂ ਲੱਗੀ।
ਤੇ ਹੁਣ ਆਪਾਂ ਕਰਦੇ ਆਂ ਬਲੌਗ the and ਇੱਥੇ ਹੀ। ਮਿਲਦੇ ਆਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਕੱਲ ਮਿਲਾਂਗੇ ਆਪਾਂ ਨਵੇਂ ਬਲੌਗ ਦੇ ਨਾਲ। ਬਾਏ।